ਤੇ ਅੰਮ੍ਰਿਤਸਰ ਦੇ DC ਨੇ ਨਵੇਂ ਆਰਡਰ ਜਾਰੀ ਕੀਤੇ ਨੇ। ਲੋਕਾਂ ਨੂੰ ਸਟਰੀਟ ਲਾਈਟਾਂ ਬੰਦ ਰੱਖਣ ਦੇ ਆਦੇਸ਼ ਹੋਏ ਨੇ। ਘਰ ਅੰਦਰ ਹੀ ਘੱਟ ਤੋਂ ਘੱਟ ਚਾਨਣ ਕੀਤਾ ਜਾਵੇ। ਰਾਤ ਅੱਠ ਵਜੇ ਲਾਈਟਾਂ ਬੰਦ ਕਰ ਦਿੱਤੀਆਂ ਜਾਣਗੀਆਂ। ਸਟਰੀਟ ਲਾਈਟਸ ਅੱਠ ਵਜੇ ਰਾਤ ਨੂੰ ਬੰਦ ਕਰ ਦਿੱਤੀਆਂ ਜਾਣਗੀਆਂ। ਨਵੇਂ ਆਰਡਰ ਅੰਮ੍ਰਿਤਸਰ DC ਦੇ ਵੱਲੋਂ ਜਾਰੀ ਕੀਤੇ ਗਏ ਨੇ। ਜਾਣਕਾਰੀ ਦੇਣਗੇ ਸਾਡੇ ਸਹਿਯੋਗੀ ਮਨਿੰਦਰ ਮੋਂਗਾ, ਸਾਡੇ ਨਾਲ ਜੁੜੇ ਹੋਏ ਨੇ। ਮਨਿੰਦਰ ਜੀ, ਕੀ ਕੁਝ ਨਵੇਂ ਆਰਡਰ ਨੇ, ਵਿਸਥਾਰ ਦੇ ਨਾਲ ਜਰਾ ਦੱਸੋ।
ਦੇਖੋ, ਜਿਸ ਤਰ੍ਹਾਂ ਦੇ ਨਾਲ ਸੀਜ਼ ਫਾਇਰ ਤੋਂ ਬਾਅਦ ਹਾਲਾਤ ਨਾਰਮੈਲਸੀ ਵੱਲ ਵੱਧ ਰਹੇ ਨੇ, ਹਾਲਾਤ ਆਮ ਵਾਂਗ ਹੁੰਦੇ ਜਾ ਰਹੇ ਨੇ, ਉਵੇਂ ਉਵੇਂ ਜਿਹੜੀ ਹੈ ਉਹ ਨਵੀਆਂ ਤੋਂ ਨਵੀਆਂ ਗਾਈਡਲਾਈਨ ਜਾਰੀ ਹੋ ਰਹੀਆਂ ਨੇ। ਹਾਲਾਂਕਿ ਕੱਲ ਤੱਕ ਜਿਹੜਾ ਬਲੈਕਆਊਟ ਲਗਾਇਆ ਗਿਆ,
ਹੂੰ
ਅਨਐਕਸਪੈਕਟਡ ਲਗਾਇਆ ਗਿਆ, ਲੋਕ ਕਿਤੇ ਨਾ ਕਿਤੇ ਚਿੰਤਾ ਸੀ, ਪਰ ਹੁਣ ਲੋਕਾਂ ਨੂੰ ਸਿੱਧੇ ਤੌਰ ਤੇ ਇਹ ਅਪੀਲ ਕੀਤੀ ਗਈ ਹੈ, ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਅੱਠ ਵਜੇ ਸਟਰੀਟ ਲਾਈਟਸ ਬੰਦ ਰਹਿਣਗੀਆਂ। ਔਰ ਉਸ ਤੋਂ ਬਾਅਦ ਇਹ ਵੀ ਬੇਨਤੀ ਕੀਤੀ ਗਈ ਹੈ, ਇਹ ਵੀ ਅਪੀਲ ਕੀਤੀ ਗਈ ਕਿ ਆਪ ਮੁਹਾਰੇ ਆਪਣੇ ਘਰਾਂ ਦੀਆਂ ਜਿਹੜੀਆਂ ਅੰਦਰਲੀਆਂ ਲਾਈਟ ਹੈ, ਕੋਸ਼ਿਸ਼ ਕਰੋ ਘੱਟ ਤੋਂ ਘੱਟ ਜਗਾਉਣ ਦੀ, ਤਾਂ ਕਿ ਬਾਹਰ ਜਿਹੜੀ ਘਰ ਦੀ ਲਾਈਟ ਨਾ ਆਵੇ।
ਹੂੰ
ਪੂਰੀ ਤਰ੍ਹਾਂ ਦੇ ਨਾਲ ਪਰਦੇ ਬੰਦ ਕਰਕੇ ਕੋਸ਼ਿਸ਼ ਕਰੋ ਕਿ ਘਰ ਦੀ ਅੰਦਰਲੀ ਲਾਈਟ ਦੀ ਜਿਹੜੀ ਰੋਸ਼ਨੀ ਹੈ ਉਹ ਬਾਹਰ ਤੱਕ ਨਾ ਆਵੇ, ਕਿਉਂਕਿ ਸਟਰੀਟ ਲਾਈਟਸ ਪੱਕੇ ਤੌਰ ਤੇ ਬੰਦ ਕੀਤੀਆਂ ਗਈਆਂ।
ਹੂੰ
ਇਸ ਦੇ ਨਾਲ ਨਾਲ ਇਹ ਵੀ ਕਿਹਾ ਗਿਆ ਕਿ ਜੇਕਰ ਕੋਈ ਹੰਗਾਮੀ ਹਾਲਾਤ ਪੈਦਾ ਹੁੰਦੇ ਨੇ, ਜਿਸ ਤਰ੍ਹਾਂ ਕੱਲ ਕੋਈ ਡਰੋਨ ਮੂਵਮੈਂਟ ਹੋਈ, ਉਸ ਤੋਂ ਬਾਅਦ ਅਚਨਚੇਤ ਰੈੱਡ ਅਲਰਟ ਜਾਰੀ ਕੀਤਾ ਗਿਆ, ਜਾਂ ਫਿਰ ਉਸ ਤੋਂ ਬਾਅਦ ਜਿਹੜਾ ਉਹ ਬਲੈਕਆਊਟ ਵੀ ਕੀਤਾ ਗਿਆ, ਤਾਂ ਅਜਿਹੇ ਹਾਲਾਤਾਂ ਦੇ ਵਿੱਚ ਘਬਰਾਉਣ ਦੀ ਕੋਈ ਲੋੜ ਨਹੀਂ ਹੈ।
ਹੂੰ
ਜੇਕਰ ਲੋੜ ਪਈ ਤਾਂ ਉਸ ਉਸ ਹਾਲਤ ਦੇ ਵਿੱਚ ਜਿਹੜਾ ਹੈ ਆਪਣੇ ਆਪ ਸਾਇਰਨ ਵੱਜਣ ਤੋਂ ਬਾਅਦ ਤੁਰੰਤ ਆਪਣੇ ਘਰਾਂ ਦੀਆਂ ਅੰਦਰਲੀ ਲਾਈਟਾਂ, ਕਿਉਂਕਿ ਬਾਹਰਲੀਆਂ ਤਾਂ ਪਹਿਲਾਂ ਹੀ ਬੰਦ ਰੱਖਣ ਦਾ ਆਦੇਸ਼ ਦਿੱਤਾ ਗਿਆ, ਸਟਰੀਟ ਲਾਈਟਸ ਕਿਉਂਕਿ ਸਰਕਾਰ ਦੇ ਬਿਜਲੀ ਬੋਰਡ ਦੇ ਅੰਡਰ ਹੈ, ਉਹ ਅੱਠ ਵਜੇ ਤੋਂ ਬਾਅਦ ਬੰਦ ਕਰ ਦਿੱਤੀਆਂ ਜਾਣਗੀਆਂ। ਪਰ ਜੇਕਰ ਸਾਇਰਨ ਵੱਜਦਾ ਹੈ ਤਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਆਪਣੇ ਘਰਾਂ ਦੀ ਅੰਦਰਲੀ ਲਾਈਟਾਂ ਤੁਰੰਤ ਬੰਦ ਕਰਨ, ਬੂਹੇ ਬਾਰੀਆਂ ਤੋਂ, ਖਿੜਕੀਆਂ ਤੋਂ ਦੂਰ ਰਹਿਣ, ਦੂਰੀ ਬਣਾ ਕੇ ਰੱਖਣ ਔਰ ਇਹਨਾਂ ਹਾਲਾਤਾਂ ਵਿੱਚ ਸਰਕਾਰ ਦਾ, ਪ੍ਰਸ਼ਾਸਨ ਦਾ ਸਾਥ ਦੇਣ, ਤਾਂ ਕਿ ਮਜਬੂਰ ਨਾ ਕੀਤਾ ਜਾਵੇ ਕਿ ਪਾਵਰ ਸਪਲਾਈ ਜਿਹੜੀ ਹੈ ਉਹ ਕੱਟ ਕਰਨੀ ਪਵੇ, ਪਹਿਲਾਂ ਪਿਛਲੇ ਚਾਰ ਦਿਨਾਂ ਦੇ ਵਾਂਗ ਬਲੈਕਆਊਟ ਕਰਨਾ ਪਵੇ।
ਹੂੰ ਹੂੰ ਹੂੰ
ਪੂਰੀ ਤਰ੍ਹਾਂ ਦੇ ਨਾਲ ਬਲੈਕਆਊਟ ਦੀ ਸਥਿਤੀ ਤੋਂ ਬਚਣ ਲਈ ਲੋਕਾਂ ਨੂੰ ਸਹਿਯੋਗ ਦੀ ਅਪੀਲ ਕੀਤੀ ਗਈ ਹੈ। ਇਸ ਦੇ ਨਾਲ ਨਾਲ ਇੱਕ ਹੋਰ ਰਾਹਤ ਦਿੱਤੀ ਗਈ ਹੈ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਸਕੂਲ, ਕਾਲਜ, ਵਿੱਦਿਅਕ ਅਦਾਰੇ ਲਗਾਤਾਰ ਬੰਦ ਚੱਲ ਰਹੇ ਸਨ। ਜੇਕਰ ਸੱਤ ਤਰੀਕ ਤੋਂ ਅਸੀਂ ਦੇਖੀਏ ਤਾਂ ਕੱਲ ਤੋਂ ਯਾਨੀ ਕਿ ਚੌਦਾਂ ਤਰੀਕ ਨੂੰ ਸਕੂਲ, ਕਾਲਜ, ਵਿੱਦਿਅਕ ਅਦਾਰੇ ਖੋਲ੍ਹੇ ਜਾਣਗੇ, ਪਰ ਇੱਕ ਸਮਾਂ ਹੱਦ ਨਿਸ਼ਚਿਤ ਕੀਤੀ ਗਈ ਕਿ ਸਾਢੇ ਦਸ ਵਜੇ ਸਮਾਂ ਰਹੂਗਾ ਸਕੂਲ, ਕਾਲਜ, ਵਿੱਦਿਅਕ ਅਦਾਰੇ ਖੋਲ੍ਹਣ ਦਾ ਤੇ ਢਾਈ ਵਜੇ ਬੰਦ ਕਰਨ ਦਾ ਸਮਾਂ।
ਹੂੰ ਹੂੰ
ਤੋਂ ਸਾਢੇ ਦਸ ਤੋਂ ਢਾਈ ਵਜੇ ਤੱਕ ਸਮੂਹ ਵਿੱਦਿਅਕ ਅਦਾਰਿਆਂ ਨੂੰ ਖੋਲ੍ਹਣ ਦੀ ਇਜਾਜ਼ਤ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ। ਜੀ
ਸੋ ਬਿਲਕੁਲ ਮਨਿੰਦਰ ਜੀ, ਭਾਵੇਂ ਕਿ ਹਾਲਾਤ ਆਮ ਵਾਂਗ ਹੋ ਰਹੇ ਨੇ, ਜ਼ਿੰਦਗੀ ਲੀਹਾਂ ਤੇ ਆ ਰਹੀ ਹੈ, ਪਰ ਚੌਕਸੀ ਹਜੇ ਵੀ ਲਗਾਤਾਰ ਵਰਤੀ ਜਾ ਰਹੀ ਹੈ।
ਬਿਲਕੁਲ, ਚੌਕਸੀ ਬੇਹੱਦ ਜ਼ਰੂਰੀ ਹੈ, ਕਿਉਂਕਿ ਜੇਕਰ ਅਸੀਂ ਦੋ ਦਿਨ ਪਹਿਲਾਂ ਝਾਤ ਮਾਰੀਏ, ਜਿਸ ਦਿਨ ਦੋਨਾਂ ਮੁਲਕਾਂ ਵੱਲੋਂ ਅਮਰੀਕਾ ਦੀ ਵਿਚੋਲਗੀ ਤੋਂ ਬਾਅਦ ਸੀਜ਼ ਫਾਇਰ ਦਾ ਐਲਾਨ ਕੀਤਾ ਗਿਆ, ਤਾਂ ਸਾਡੇ ਦੇਸ਼ ਦੇ ਵਿੱਚ ਖੁਸ਼ੀ ਮਨਾਈ ਗਈ, ਸਰਹੱਦੀ ਪਿੰਡਾਂ ਦੇ ਵਿੱਚ ਲੱਡੂ ਵੰਡੇ ਗਏ, ਲੋਕਾਂ ਨੇ ਸੁੱਖ ਦਾ ਆਖਰਕਾਰ ਜੰਗ ਟਲੀ ਹੈ।
ਹੂੰ ਹੂੰ
ਪਰ ਉਸੇ ਦਿਨ ਹੀ ਰਾਤ ਨੂੰ ਵੱਡੀ ਗਿਣਤੀ ਵਿੱਚ ਡਰੋਨ ਮੂਵਮੈਂਟ ਦੇਖੀ ਗਈ, ਧਮਾਕਿਆਂ ਦੀ ਆਵਾਜ਼ ਸੁਣੀ ਗਈ, ਮੁੜ ਤੋਂ ਬਲੈਕਆਊਟ ਕਰਨਾ ਪਿਆ।
ਹੂੰ
ਅੰਮ੍ਰਿਤਸਰ, ਫਿਰੋਜ਼ਪੁਰ, ਪਠਾਨਕੋਟ ਔਰ ਦੇਸ਼ ਦੇ ਹੋਰ ਵੀ ਕਈ ਹਿੱਸਿਆਂ ਦੇ ਵਿੱਚ ਇਹ ਸਾਹਮਣੇ ਆਇਆ ਕਿ ਪਾਕਿਸਤਾਨ ਨੇ ਮੁੜ ਤੋਂ ਜਿਹੜੀ ਆਪਣੀ ਫਿਤਰਤ ਦੇ ਅਨੁਸਾਰ ਪਿੱਠ 'ਚ ਛੁਰਾ ਮਾਰਿਆ।
ਹੂੰ
ਇੱਕ ਪਾਸੇ ਦੋਸਤੀ ਦਾ ਹੱਥ ਵਧਾਇਆ, ਦੂਜੇ ਪਾਸੇ ਜਿਹੜਾ ਹੈ ਉਹ ਪਿੱਠ 'ਚ ਛੁਰਾ ਮਾਰਿਆ।
ਹੂੰ
ਤੋ ਇਹ ਇਹ ਫਿਤਰਤ ਹੈ ਪਾਕਿਸਤਾਨ ਦੀ, ਇਸ ਲਈ ਚੌਕਸੀ ਵਰਤਣੀ ਬੇਹੱਦ ਜ਼ਰੂਰੀ ਹੈ, ਕਿਉਂਕਿ ਵਿਸ਼ਵਾਸ ਜਿਹੜਾ ਨਹੀਂ ਕੀਤਾ ਜਾ ਸਕਦਾ। ਇਹ ਗੁਰੂ ਸਾਹਿਬਾਨ ਵੇਲੇ ਤੋਂ ਇਹ ਗੁਰੂ ਸਾਹਿਬ ਨੇ ਵੀ ਜਿਹੜਾ ਇਹ ਫਰਮਾਨ ਕੀਤੇ ਹੋਏ ਨੇ ਇਹਨਾਂ ਦੇ ਬਾਰੇ, ਕਿਉਂਕਿ ਉਦੋਂ ਲਗਾਤਾਰ ਗੁਰੂ ਸਾਹਿਬਾਨ ਨੇ ਮੁਗਲਾਂ ਦੇ ਖਿਲਾਫ ਜੰਗਾਂ ਲੜੀਆਂ, ਅਨੇਕਾਂ ਵਾਰ ਧੋਖਾ ਖਾਧਾ ਹੈ। ਤੋ ਇਹ ਉਹ ਪੁਰਾਤਨ ਸਮੇਂ ਤੋਂ ਹੀ ਇਹ ਜਿਹੜੀ ਇਹਨਾਂ ਦੀ ਫਿਤਰਤ ਹੈ, ਉਸ ਤੋਂ ਸਾਰੇ ਭਲੀ ਭਾਂਤੀ ਜਾਣੂ ਨੇ।
ਹੂੰ
ਇਸ ਲਈ ਚੌਕਸੀ ਬੇਹੱਦ ਜ਼ਰੂਰੀ ਹੈ ਔਰ ਇਸ ਚੌਕਸੀ 'ਚ ਦੇਸ਼ ਦਾ, ਸਾਡੀ ਸੈਨਾ ਦਾ ਸਾਥ ਦੇਣਾ ਸਾਡਾ ਸਾਰਿਆਂ ਦਾ ਫਰਜ਼ ਹੈ ਜੀ।
ਹੂੰ ਬਿਲਕੁਲ। ਤੇ ਮਨਿੰਦਰ ਜੀ, ਜਿਸ ਤਰੀਕੇ ਦੇ ਨਾਲ ਹੁਣ ਅੱਠ ਵਜੇ ਸਟਰੀਟ ਲਾਈਟਸ ਬੰਦ ਕਰ ਦਿੱਤੀਆਂ ਜਾਣਗੀਆਂ, ਸਕੂਲਾਂ ਨੂੰ ਖੋਲ੍ਹਣ ਦਾ ਸਮਾਂ ਨਿਸ਼ਚਿਤ ਕੀਤਾ ਗਿਆ ਹੈ, ਕੀ ਕਿਸੇ ਤਰ੍ਹਾਂ ਦੇ ਦੁਕਾਨਦਾਰਾਂ ਨੂੰ ਦੁਕਾਨਾਂ ਦੇ ਖੋਲ੍ਹਣ ਤੇ ਬੰਦ ਕਰਨ ਦਾ ਕੋਈ ਸਮਾਂ ਨਿਸ਼ਚਿਤ ਹੈ?
ਅਜੀ ਅਜਿਹਾ ਕੋਈ ਸਮਾਂ ਨਹੀਂ ਦਿੱਤਾ ਗਿਆ, ਪਰ ਕਿਉਂਕਿ ਅੱਠ ਵਜੇ ਸਟਰੀਟ ਲਾਈਟਸ ਬੰਦ ਕਰਨ ਦਾ, ਉਸ ਤੋਂ ਬਾਅਦ ਘਰਾਂ ਦੀਆਂ ਲਾਈਟਾਂ ਅੰਦਰਲੀਆਂ ਬੰਦ ਕਰਨ ਦੀ ਅਪੀਲ ਕੀਤੀ ਗਈ, ਤੇ ਜ਼ਾਹਰ ਜਿਹੀ ਗੱਲ ਹੈ ਕਿ ਉਸ ਦੇ ਅਨੁਸਾਰ ਜੇ ਦੇਖਿਆ ਜਾਵੇ ਤਾਂ ਫਿਰ ਜੋ ਪਹਿਲਾਂ ਤੋਂ ਅਪੀਲ ਕੀਤੀ ਗਈ ਹੋਈ ਹੈ ਕਿ ਸਾਢੇ ਸੱਤ ਤੱਕ ਆਪਣੇ ਦੁਕਾਨਾਂ, ਬਾਜ਼ਾਰ ਬੰਦ ਕੀਤੇ ਜਾਣ, ਹੋਟਲ ਰੈਸਟੋਰੈਂਟ ਨੂੰ ਵੀ ਪਹਿਲਾਂ ਤੋਂ ਅਪੀਲ ਕੀਤੀ ਗਈ ਹੈ, ਤੇ ਲੱਗਦਾ ਕਿ ਉਹ ਗਾਈਡਲਾਈਨ ਜਿਹੜੀ ਹੈ ਹਲੇ ਵੀ ਸਟੈਂਡ ਕਰਦੀ, ਉਹ ਹਲੇ ਵੀ ਲਾਗੂ ਰਹੇਗੀ, ਕਿਉਂਕਿ ਉਸ ਸੰਬੰਧ ਵਿੱਚ ਕੋਈ ਨਵੀਂ ਗਾਈਡਲਾਈਨ ਜਿਹੜੀ ਹੈ ਉਹ ਜਾਰੀ ਨਹੀਂ ਕੀਤੀ ਗਈ ਹੈ।
ਹੂੰ ਹੂੰ ਹੂੰ
ਤੋ ਅਜਿਹੇ ਹਾਲਾਤਾਂ 'ਚ ਦੁਕਾਨਦਾਰਾਂ ਦਾ ਵੀ ਇਹੀ ਫਰਜ਼ ਬਣਦਾ ਕਿ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਘਰਾਂ 'ਚ ਪਹੁੰਚਣ, ਕਿਉਂਕਿ ਬਾਹਰਲੀ ਲਾਈਟਾਂ ਪਹਿਲਾਂ ਤੋਂ ਹੀ ਬੰਦ ਹੋਣਗੀਆਂ ਔਰ ਉਸ ਤੋਂ ਬਾਅਦ ਘਰ ਦੀਆਂ ਵੀ ਲਾਈਟਾਂ ਡਿਮ ਰੱਖਣ ਦੀ ਜਿਹੜੀ ਹੈ ਉਹ ਅਪੀਲ ਕੀਤੀ ਗਈ ਹੈ, ਗਾਈਡਲਾਈਨ ਜਾਰੀ ਕੀਤੀ ਗਈ ਹੈ।
ਹੂੰ ਠੀਕ
ਔਰ ਇਹਨਾਂ ਸਾਰੀਆਂ ਗਾਈਡਲਾਈਨ 'ਚ ਸਹਿਯੋਗ ਕਰਨਾ ਸਾਡਾ ਫਰਜ਼ ਹੈ, ਕਿਉਂਕਿ ਹਲੇ ਜੰਗੀ ਹਾਲਾਤਾਂ 'ਚੋਂ ਅਸੀਂ ਪੂਰੀ ਤਰ੍ਹਾਂ ਦੇ ਨਾਲ ਨਿਕਲ ਨਹੀਂ ਸਕੇ ਹਾਂ ਜੀ।
ਹੂੰ ਠੀਕ ਠੀਕ ਹੈ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਨਵੇਂ ਆਰਡਰ ਅੰਮ੍ਰਿਤਸਰ ਡੀਸੀ ਦੇ ਵੱਲੋਂ ਦਿੱਤੇ ਗਏ, ਰਾਤ ਅੱਠ ਵਜੇ ਸਟਰੀਟ ਲਾਈਟਸ ਬੰਦ ਕਰ ਦਿੱਤੀਆਂ ਜਾਣਗੀਆਂ, ਲੋਕਾਂ ਨੂੰ ਵੀ ਘਰ ਦੇ ਅੰਦਰ ਘੱਟ ਤੋਂ ਘੱਟ ਚਾਨਣਾ ਰੱਖਣ ਦੀ ਅਪੀਲ ਕੀਤੀ।